ਇੰਨੀ ਕੀ ਜਲਦੀ ਪੈ ਗਈ ਜਿਹੜੀ ਆਪਾਂ ਸਵੇਰੇ 2:30 ਵਜੇ ਜਾਂ 3 ਵਜੇ ਆਪਾਂ ਤਾਜਪੋਸ਼ੀ ਕਰ ਰਹੇ ਹਾਂ? ਇਹ ਨਵੀਂ ਪਿਰਤ ਪਾਤੀ ਆਪਾਂ।
ਨਿਹੰਗ ਸਿੰਘ ਮੁਖੀ 96 ਕਰੋੜੀ ਬਾਬਾ ਬਲਵੀਰ ਸਿੰਘ ਨੇ ਸਾਫ਼ ਕਰਤਾ ਕਿ ਸਾਨੂੰ ਪ੍ਰਵਾਨ ਨਹੀਂ ਹੈ, ਕੌਮ ਪ੍ਰਵਾਨ ਨਹੀਂ ਕਰੇਗੀ, ਇਹ ਸਾਫ਼ ਕਹਿ ਗਏ ਨੇ।
ਚਲੋ ਆਪਾਂ ਇਹਨਾਂ ਇਸ ਵਾਦ ਵਿਵਾਦ 'ਚ ਨਹੀਂ ਅਸੀਂ ਪੈਣਾ ਹੈਗਾ, ਇਹਦੇ 'ਚ ਨਹੀਂ ਕਹਿਣਾ।
ਪੈ ਗਿਆ ਨੇ ਜੋ ਕਹਿ ਗਏ ਨੇ।
ਨਹੀਂ, ਕੋਈ ਵਾਦ ਵਿਵਾਦ ਨਹੀਂ ਹੈਗਾ।
ਸਿੱਖ ਕੌਮ ਨੂੰ ਤੁਸੀਂ 10 ਵਜੇ ਦਾ ਸਮਾਂ ਦੇ ਕੇ ਸਵੇਰ 2 ਵਜੇ ਕਰਦੇ ਹੋ, ਜਵਾਬ ਤੇ ਦੇਣਾ ਪੈਣਾ।
2:50 ਤੇ
ਮੈਂਬਰ ਸਾਹਿਬ, ਗੱਲ ਇਹ ਹੈ ਵੀ ਜੇ ਸਿਰਫ ਵਧਾਈਆਂ ਹੀ ਦੇਣੀਆਂ ਹੁੰਦੀਆਂ, ਉਹ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰੈਸ ਨੋਟ ਵੀ ਆ ਜਾਣਾ ਸੀ। ਜੇ ਐਡੀ ਪ੍ਰੈਸ ਬੁਲਾਈ ਹੈ ਤਾਂ ਗੱਲ ਸੁਣਨੀ ਪੈਣੀ, ਜਵਾਬ ਦੇਣੇ ਪੈਣੇ।
ਪ੍ਰੈਸ ਤਾਂ ਸਾਰੇ ਕਿਹੜਾ ਭੱਜੇ ਆ ਤੁਹਾਡੇ ਤੋਂ?
ਹੋ ਗਈ ਹੈ,
ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਸਾਰਾ ਕਾਰਜ ਜਿਹੜਾ ਇਹ ਕੀਤਾ ਗਿਆ ਵਾ, ਉਹਨਾਂ ਨੂੰ ਸੇਵਾ ਸੰਭਾਲੀ ਗਈ ਆ। ਐਸੀ ਕੋਈ ਗੱਲ ਨਹੀਂ, ਮੇਲੇ ਦੇ ਵਿੱਚ ਟਾਈਮ ਦਾ ਵਾਧਾ ਘਾਟਾ ਕਿਸੇ ਵੇਲੇ ਹੋ ਸਕਦਾ।
ਹੋ ਸਕਦਾ।
ਕਿ ਆਪਾਂ ਕਦੇ ਇਸ ਤੋਂ ਪਹਿਲਾਂ, ਕਿਉਂਕਿ ਅਸੀਂ ਤਾਂ ਬੜੇ ਨਵੇਂ ਆ, ਨਿਆਣੇ ਆ, ਇਸ ਤੋਂ ਪਹਿਲਾਂ ਕਦੇ ਹੋਇਆ ਜੀ ਤਾਂ?
ਮੈਂ ਕਹਿੰਦਾ ਵੀ ਅਸੀਂ ਪਹਿਲੀ ਵਾਰ ਕਰਵਾਇਆ, ਹੋ ਸਕਦਾ ਪਹਿਲਾਂ ਹੋਇਆ ਵੀ ਹੋਵੇ।
ਦਿੱਲੀ ਵਾਲੇ ਇਹਦੇ 'ਚ ਦਖਲ ਦੇ ਰਹੇ ਨੇ ਔਰ ਉਹ ਵੱਡੇ ਪੱਧਰ ਤੇ ਖੂਨ ਖਰਾਬਾ ਪੰਜਾਬ ਦੀ ਧਰਤੀ ਤੇ ਕਰਵਾਉਣਾ ਚਾਹੁੰਦੇ ਨੇ। ਜ਼ਿੰਮੇਵਾਰ ਲੋਕ ਆਪਣੇ ਬਿਆਨ ਨੂੰ ਬਦਲ ਜਾਂਦੇ ਨੇ, ਆਪਣੀ ਜ਼ਬਾਨ ਨੂੰ ਤਾਲੇ ਲਾਏ ਹੋਏ ਨੇ। ਜਿਹੜਾ ਤਾਲਾ ਖੋਲੇਗਾ ਪਤਾ ਨਹੀਂ ਕਿਹੜੀ ਏਜੰਸੀ ਨੇ ਮਰਵਾ ਦੇਣਾ। ਮੈਂ ਅਕਾਲੀ ਦਲ ਨੂੰ ਬਚਾਉਣ ਲਈ ਮੈਂ ਕੱਲ ਦਾ ਬੋਲਿਆ ਵਾਂ, ਪਰ ਜੇ ਮਰ ਵੀ ਜਾਵਾਂਗੇ ਆਪਣੀ ਮਾਂ ਪਾਰਟੀ ਨੂੰ ਬਚਾਉਣ ਲਈ ਮਰਾਂਗੇ। ਅੱਜ ਲੋਕ ਮਾਰਨਾ ਚਾਹੁੰਦੇ ਨੇ ਕਿ ਕਿਸੇ ਕੀਮਤ ਤੇ ਵੀ ਅਕਾਲੀ ਦਲ ਪੰਜਾਬ ਦਾ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਨਹੀਂ ਰਹਿਣ ਦੇਣਾ। ਸੁਖਬੀਰ ਦਾ ਕੀ ਦੋਸ਼ ਸੀਗਾ? ਗੁਰੂ ਦੇ ਤਖਤ ਤੋਂ ਹੁਕਮ ਹੋਇਆ, ਦੋਵੇਂ ਹੱਥ ਜੋੜ ਕੇ ਪ੍ਰਵਾਨ ਕੀਤਾ। ਹਰਗੋਬਿੰਦ ਪਾਤਸ਼ਾਹ ਨੇ ਸੁਖਬੀਰ ਨੂੰ ਬਚਾਇਆ ਵਾ, ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਬਚਾ ਸਕਦੀ।
ਪ੍ਰਧਾਨ ਜੀ, ਇੰਨੀ ਕੀ ਜਲਦੀ ਪੈ ਗਈ ਜਿਹੜੀ ਆਪਾਂ ਸਵੇਰੇ 2:30 ਵਜੇ ਜਾਂ 3 ਵਜੇ ਆਪਾਂ ਤਾਜਪੋਸ਼ੀ ਕਰ ਰਹੇ ਹਾਂ? ਇਹ ਨਵੀਂ ਪਿਰਤ ਪਾਤੀ ਆਪਾਂ।
ਇੰਝ ਹੈਗਾ ਕਿ ਮੇਲਿਆਂ ਦੇ ਦੌਰਾਨ ਹਮੇਸ਼ਾ ਪ੍ਰਕਾਸ਼ ਕਈ ਵਾਰੀ ਪਹਿਲਾਂ ਵੀ ਹੋ ਜਾਂਦੇ ਨੇ, ਸੋ ਐਸੀ ਕੋਈ ਗੱਲ ਨਹੀਂ ਹੈਗੀ।
ਸਮਾਂ 10 ਵਜੇ ਦੇ ਕੇ ਉਸ ਤੋਂ ਪਹਿਲਾਂ ਬਾਕੀ।
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਜਿਵੇਂ ਵੀ
ਇੱਕ ਇਹ ਗੱਲ ਉੱਠ ਰਹੀ ਹੈ, ਇਹ ਗੱਲ ਕਹੀ ਜਾ ਰਹੀ ਹੈ ਵੀ ਦਸਤਾਰਬੰਦੀ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਸੀਗਾ, ਇਹ ਗੱਲ
ਨਹੀਂ, ਪ੍ਰਕਾਸ਼ ਹੈਗਾ ਸੀ ਉੱਥੇ, ਪ੍ਰਕਾਸ਼ ਸੀ, ਵੀਡੀਓ 'ਚ ਹੈਗਾ।
ਵਿੱਚ ਆ ਵੀਡੀਓ ਚ ਆਉਂਦਾ।
ਇਹਨੂੰ ਜ਼ਿਆਦਾ ਨਹੀਂ ਦੇਖੋ, ਬੜਾ ਸ਼ੁਭ ਦਿਹਾੜਾ ਹੈਗਾ, ਇਹਦੇ ਵਿੱਚ ਇਹੋ ਜਿਹੀ ਗੱਲਾਂ ਕਰਕੇ ਆਪਾਂ ਉਹਨੂੰ ਉਸ ਚੀਜ਼ ਨੂੰ ਨਾ ਲੈ ਕੇ ਆਈਏ ਤਾਂ ਚੰਗੀ
ਹੈਗਾ ਸੀ ਚੌਲ ਸਾਹਿਬ ਚੱਲਣ ਸੀ, ਪ੍ਰਕਾਸ਼ ਸਾਹਿਬ ਚੱਲਣ।
ਇੱਕ ਪੁਰਾਣੀ ਪਿਰਤ ਹੈ ਵੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦਾ ਇੱਥੇ ਹੋਣਾ ਜ਼ਰੂਰੀ ਹੁੰਦਾ, ਉਹ ਦਸਤਾਰ ਭੇਟ ਕਰਦੇ ਆ, ਕਿ ਉਹ ਆਏ ਸੀ ਇੱਥੇ?
ਗੱਲ ਹੈ। ਨਹੀਂ, ਇੰਝ ਹੈਗਾ ਕਿ ਇਹਦੇ 'ਚ ਜੋ ਵੀ ਰਹਿਤ ਮਰਿਆਦਾ ਦੇ ਮੁਤਾਬਕ ਹੈ, ਪੰਜ ਪਿਆਰੇ ਸਾਹਿਬਾਨ ਸਾਰੇ ਇੱਥੇ ਹੈਗੇ ਸੀ, ਸਾਰੇ ਇੱਥੇ ਮੌਜੂਦ ਹੈਗੇ ਸੀ।
ਹੈੱਡ ਗ੍ਰੰਥੀ ਸਾਹਿਬ ਨਹੀਂ ਸੀ
ਮੈਨੂੰ ਉਹਨਾਂ ਬਾਰੇ
ਹੈਡ ਗ੍ਰੰਥੀ ਤਖਤ ਸਾਹਿਬ ਦੇ ਸੀਗੇ।
ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਮੌਜੂਦ ਸਨ।
ਦਰਬਾਰ ਸਾਹਿਬ ਤੇ ਨਹੀਂ ਸੀ।
ਇਹ ਤੁਸੀਂ ਫੋਟੋ 'ਚ ਵੇਖ ਲੈਣਾ।
ਨਹੀਂ।
ਸਰ, ਉੱਥੇ 10 ਵਜੇ ਦਾ ਬੋਰਡ ਲੱਗਾ ਹੈ ਕਿ 10 ਵਜੇ ਸਮਾਗਮ ਹੋਏਗਾ, ਪਰ ਅਚਾਨਕ 2:50 ਦਾ ਸਮਾਂ ਟਾਈਮ ਪੀਸ ਤੇ ਨਜ਼ਰ ਆਇਆ।
ਨਹੀਂ, ਉਹ 2 ਵਜੇ ਮੈਂ ਤੁਹਾਨੂੰ ਕਿਹਾ ਕਿ ਮੇਲੇ ਦੇ ਦੌਰਾਨ ਕਈ ਵਾਰੀ ਪ੍ਰਕਾਸ਼ ਜਿਹੜਾ ਹੈਗਾ ਉਹ ਜਲਦੀ ਵੀ ਹੋ ਜਾਂਦਾ।
ਪਰ ਰਾਤ ਤੱਕ ਬੋਰਡ ਅਜੇ ਵੀ ਲੱਗਾ ਹੋਇਆ ਜੀ ਉੱਥੇ।
ਬੋਰਡ ਤਾਂ ਹਜੇ ਵੀ ਲੱਗਿਆ ਰਿਹਾ। ਕੀ ਜ਼ਰੂਰਤ ਪਈ ਕਿ 10 ਵਜੇ ਦਾ ਟਾਈਮ ਦੇ ਕੇ 2:50 ਤੇ ਕਰਨਾ?
ਮੇਲਿਆਂ ਦੇ ਦੌਰਾਨ ਤੁਹਾਨੂੰ ਪਤਾ ਹੈ ਕਿ ਰਸ਼ ਹੁੰਦਾ ਹੈ ਕਈ ਵਾਰ।
ਪਹਿਲਾਂ ਹੀ ਸੀਗਾ ਜੀ ਮੇਲਾ, ਕਿ ਅੱਜ ਥੋੜੀ ਸ਼ੁਰੂ ਹੋਇਆ?
ਨਹੀਂ, ਸ਼ੁਰੂਆਤ ਅੱਜ ਹੋਈ ਹੈ, ਮੇਲੇ ਦੀ ਸ਼ੁਰੂਆਤ ਅੱਜ ਤੋਂ ਸ਼ੁਰੂ ਹੋਈ ਹੈ।
ਇਹ ਤਾਂ ਤੁਹਾਨੂੰ ਪਤਾ ਸੀ ਨਾ ਵੀਰ ਜੀ, ਇਹ ਤਾਂ ਬਹੁਤ ਵੱਡੀ
ਚਲੋ, ਸ਼ੁਭ ਦਿਹਾੜੇ ਦੇ ਵਿੱਚ ਜਿਹੜਾ ਹੈਗਾ ਅੱਜ ਸ਼ੁਰੂਆਤ ਹੋ ਚੁੱਕੀ ਹੈ।
ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਸਾਰਾ ਕਾਰਜ ਜਿਹੜਾ ਹੈ ਕੀਤਾ ਗਿਆ ਵਾ, ਉਹਨਾਂ ਨੂੰ ਸੇਵਾ ਸੰਭਾਲੀ ਗਈ ਆ। ਐਸੀ ਕੋਈ ਗੱਲ ਨਹੀਂ, ਮੇਲੇ ਦੇ ਵਿੱਚ ਟਾਈਮ ਦਾ ਵਾਧਾ ਘਾਟਾ ਕਿਸੇ ਵੇਲੇ ਹੋ ਸਕਦਾ।
ਹੋ ਸਕਦਾ।
ਸਮੇਂ ਦੇ ਹਾਲਾਤ ਕਈ ਵਾਰੀ ਐਸਾ ਵੀ ਹੁੰਦਾ, ਅਸੀਂ ਜ਼ਿੰਮੇਵਾਰ ਆ, ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਆ। ਪੰਥ ਜੇ ਕੋਈ ਵਾਧਾ ਘਾਟਾ ਵੀ ਗੱਲਬਾਤ ਵੀ ਹੁੰਦੀ ਆ, ਕਿਉਂਕਿ ਭੀੜ ਹੈ, ਮੇਲਾ ਹੈ, ਇਹਦੇ ਵਿੱਚ ਇਸ ਨੂੰ ਗੱਲ ਨੂੰ ਕਈ ਵਾਰੀ ਇਹ ਬਹੁਤੀ ਸੰਘਣੀ ਥਾਂ ਤੇ ਕਰਨ ਦੀ ਬਜਾਏ ਤੇ ਇਹ ਜਿਹੜਾ ਆਰੰਭ ਜਿਹੜਾ ਪਹਿਲਾਂ ਕਰਵਾਤਾ ਗਿਆ, ਕੋਈ ਗਲਤ ਨਹੀਂ ਮਹਾਰਾਜ ਦੀ ਹਜ਼ੂਰੀ 'ਚ।
ਤੌਰ ਤੇ ਸਮਝ ਲਈਏ ਆਪਾਂ ਕਦੇ ਇਸ ਤੋਂ ਪਹਿਲਾਂ, ਕਿਉਂਕਿ ਅਸੀਂ ਤਾਂ ਬੜੇ ਨਵੇਂ ਆ, ਨਿਆਣੇ ਆ, ਇਸ ਤੋਂ ਪਹਿਲਾਂ ਕਦੇ ਹੋਇਆ ਜੀ ਤਾਂ?
ਮੈਂ ਕਹਿੰਦਾ ਵੀ ਅਸੀਂ ਪਹਿਲੀ ਵਾਰ ਕਰਵਾਇਆ, ਹੋ ਸਕਦਾ ਪਹਿਲਾਂ ਹੋਇਆ ਵੀ ਹੋਏ।
ਹੋ ਸਕਦਾ ਤੇ ਇਲੂਜਨ ਤੇ ਚਲੇ ਗਏ। ਤੁਸੀਂ ਸਿੱਖ ਸੰਗਤ ਨੂੰ 10 ਵਜੇ ਦਾ ਸਮਾਂ ਦਿੱਤਾ, ਉਸ ਤੋਂ ਪਹਿਲਾਂ
ਦੇਖੋ, ਅੱਜ ਅਸੀਂ ਸਿਰਫ ਵਧਾਈ ਦੇਣ ਆਏ ਆ। ਅੱਜ ਕੋਈ ਕੰਟਰਡਿਕਸ਼ਨ ਨਹੀਂ, ਕੋਈ ਕਿਸੇ ਨੂੰ ਕਿੰਤੂ ਪਰੰਤੂ ਕਰਨ ਦੀ ਨਹੀਂ, ਇਹ ਤੋਂ ਵਾਲ ਤੋਂ ਖੱਲ ਲਾਉਣ ਦੀ ਕੋਈ ਗੱਲ ਨਹੀਂ ਵੀ ਪਹਿਲਾਂ ਕਿਉਂ ਆਇਆ, ਮਗਰੋਂ ਕਿਉਂ ਆਇਆ। ਉਹ ਅਕਾਲ ਤਖਤ ਦੇ ਜਥੇਦਾਰ ਸੇਵਾ ਸੰਭਾਲ
ਜੀ ਨਿਹੰਗ ਮੁਖੀ ਜਾਂ ਕੋਈ ਸੰਪਰਦਾਵਾਂ ਕੌਣ ਕੌਣ ਸੀ ਉੱਥੇ ਜੀ ਮੌਜੂਦ? ਕੋਈ ਆਇਆ?
ਵੇਖੋ, ਗ੍ਰੰਥੀ ਸਾਹਿਬਾਨ ਇੱਥੋਂ ਦੇ ਸਾਰੇ ਹਾਜ਼ਰ ਸਨ, ਗੁਰੂ ਮਹਾਰਾਜ ਖੁਦ ਹਾਜ਼ਰ ਸਨ, ਤਖਤ ਤੇ ਬਿਰਾਜਮਾਨ ਜਿਹੜੇ ਸਿੰਘ ਸਾਹਿਬਾਨ ਉਹ ਸਾਰੇ ਹਾਜ਼ਰ ਸਨ ਇੱਥੇ।
ਨਿਹੰਗ ਸਿੰਘ ਮੁਖੀ 96 ਕਰੋੜੀ ਬਾਬਾ ਬਲਵੀਰ ਸਿੰਘ ਨੇ ਸਾਫ਼ ਕਰਤਾ ਕਿ ਸਾਨੂੰ ਪ੍ਰਵਾਨ ਨਹੀਂ ਹੈ, ਕੌਮ ਪ੍ਰਵਾਨ ਨਹੀਂ ਕਰੇਗੀ, ਇਹ ਸਾਫ਼ ਕਹਿ
ਚਲੋ, ਆਪਾਂ ਇਹਨਾਂ ਇਸ ਵਾਦ ਵਿਵਾਦ 'ਚ ਨਹੀਂ ਅਸੀਂ ਪੈਣਾ ਹੈਗਾ, ਇਹਦੇ 'ਚ ਨਹੀਂ ਕਹਿਣਾ।
ਪੈ ਗਿਆ ਨਹੀਂ ਜੋ
ਨਹੀਂ, ਕੋਈ ਵਾਦ ਵਿਵਾਦ ਨਹੀਂ ਹੈਗਾ।
ਦੇਖੋ, ਸਿੱਖ ਕੌਮ ਨੂੰ ਤੁਸੀਂ 10 ਵਜੇ ਦਾ ਸਮਾਂ ਦੇ ਕੇ ਸਵੇਰ 2 ਵਜੇ ਕਰਦੇ ਹੋ, ਜਵਾਬ ਤੇ ਦੇਣਾ ਪੈਣਾ ਜੀ।
ਅੱਛਾ, ਵੈਸੇ ਜਿਹੜੀ ਮਹਾਰਾਜ ਜੀ ਪ੍ਰਕਾਸ਼ ਉੱਥੇ ਹੁੰਦਾ ਜੀ, ਕਿੰਨੇ ਵਜੇ ਦਾ ਸਮਾਂ ਉਹਦਾ ਵੈਸੇ?
2:30 ਵਜੇ। ਆ ਪਿੰਡਰ ਸਾਹਿਬ ਇੱਥੇ ਦੇ ਲੋਕਲ ਮੈਂਬਰ ਸਾਹਿਬਾਨ ਨੇ, ਪਤਾ ਹੈਗਾ ਸਾਰਾ।
ਰੂਟੀਨ ਦੇ ਵਿੱਚ ਹਰ 2:30 ਵਜੇ ਮਹਾਰਾਜ ਪ੍ਰਕਾਸ਼ ਹੁੰਦੇ ਜੀ?
ਸਮਾਗਮਾਂ ਦੇ ਦਿਨਾਂ 'ਚ।
ਸਮਾਗਮਾਂ ਦੇ ਦਿਨਾਂ 'ਚ।
ਰੂਟੀਨ ਦੇ ਵਿੱਚ ਦੇਖੋ, ਇੰਨਾ ਮੁਰਾਦ ਨਾ ਕਰੋ ਤੇ 2:30 ਵਜੇ
ਸਮਾਗਮਾਂ।
ਮੈਨੇਜਰ ਸਾਹਿਬ ਸਾਡੇ ਇੱਥੇ ਨੇ, ਉਹ ਤੋਂ ਪੁੱਛ ਲਓ।
ਨਹੀਂ, 2:30 ਵਜੇ ਕਿਹਾ, 2:30 ਵਜੇ ਕਿਹੜੇ ਗੁਰਦੁਆਰਾ ਸਾਹਿਬ ਹੁੰਦਾ ਜੀ ਪ੍ਰਕਾਸ਼?
ਆ ਪੁੱਛ ਲਓ, ਮੈਨੇਜਰ ਸਾਹਿਬ ਇੱਥੇ ਫਿਰਦੇ ਸਾਡੇ।
ਵੀਡੀਓ ਵਿੱਚ ਸਾਹਮਣੇ ਤੁਸੀਂ ਪ੍ਰੈਸ ਕਾਨਫਰੰਸ ਲਈ ਬੈਠੇ ਹੋ, ਤੁਸੀਂ ਦੱਸਣਾ ਹੈ।
ਜਸਟੀਫਾਈਡ ਕਰ ਦੇਣਾ ਜੀ ਮੈਨੇਜਰ ਸਾਹਿਬ ਨੇ ਵੀ ਪ੍ਰਕਾਸ਼ ਸੀਗਾ ਕਿ ਨਹੀਂ ਸੀਗਾ, ਮੈਨੇਜਰ ਸਾਹਿਬ ਨੇ ਜਸਟੀਫਾਈ ਕਰ ਦੇਣਾ। ਅਬਲਾਈ ਮੈਨੇਜਰ ਸਾਹਿਬ ਨੂੰ।
ਅੱਜ
ਨਹੀਂ ਨਹੀਂ, ਕੋਈ
ਚਲੋ ਕੋਈ ਨਹੀਂ।
ਨਹੀਂ, ਮਰਿਆਦਾ ਸਹੀ ਹੈ ਜੀ।
ਮੈਂਬਰ ਸਾਹਿਬ, ਗੱਲ ਇਹ ਹੈ ਵੀ ਜੇ ਸਿਰਫ ਵਧਾਈਆਂ ਹੀ ਦੇਣੀਆਂ ਹੁੰਦੀਆਂ, ਉਹ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰੈਸ ਨੋਟ ਵੀ ਆ ਜਾਣਾ ਸੀ। ਜੇ ਐਡੀ ਪ੍ਰੈਸ ਬੁਲਾਈ ਹੈ ਤਾਂ ਗੱਲ ਸੁਣਨੀ ਪੈਣੀ, ਜਵਾਬ ਦੇਣੇ ਪੈਣੇ।
ਪ੍ਰੈਸ ਤਾਂ ਸਾਰੇ ਕਿਹੜਾ ਭੱਜੇ ਆ ਤੁਹਾਡੇ ਤੋਂ, ਤਾਂ ਹੀ ਵਿੱਚ
ਭੱਜੇ ਨਹੀਂ।
ਤੁਸੀਂ ਕਹਿ ਰਹੇ
ਪ੍ਰਧਾਨ ਜੀ ਕਹਿ ਰਹੇ ਸੀ ਵੀ ਅਸੀਂ ਵਧਾਈਆਂ ਦੇਣ ਆਏ ਹਾਂ, ਅਸੀਂ ਵਾਦ ਵਾਦ ਇਹ ਵਾਦ ਵਾਦ ਨਹੀਂ ਅਸੀਂ ਪੈਦਾ ਕੀਤਾ।
ਮੰਡ ਸਾਹਿਬ, ਤੁਸੀਂ ਹਮੇਸ਼ਾ ਗੁਰਦੁਆਰਾ ਸਾਹਿਬ ਜਾਂਦੇ ਹੋ, ਐਸਜੀਪੀਸੀ ਮੈਂਬਰ ਹੋ। ਵੈਸੇ ਮਰਿਆਦਾ ਮੁਤਾਬਕ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਵੇਰੇ ਕਿੰਨੇ ਵਜੇ ਹੁੰਦਾ? ਅੰਮ੍ਰਿਤ ਵੇਲੇ।
ਚਲੋ, ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਆ।
ਮੰਡ ਸਾਹਿਬ ਪਲੀਜ਼, ਜਿਹੜੀ ਸਵਾਲ ਦਾ ਜਵਾਬ ਤਾਂ ਸਹੀ ਦੇ ਦਿਓ, ਕਿੰਨੇ ਵਜੇ ਪ੍ਰਕਾਸ਼ ਹੁੰਦਾ, ਇੰਨਾ ਪੁੱਛਿਆ ਸੀ ਤਾਂ। ਤੁਸੀਂ ਵੱਡੇ ਹੋ, ਅਸੀਂ ਬੱਚੇ ਹਾਂ, ਤਾਂ ਕਰਕੇ ਪੁੱਛਦੇ ਹਾਂ।
ਨਹੀਂ, ਚਲੋ।
ਕਈ ਗੁਰਦੁਆਰਿਆਂ 2:30 ਵਜੇ ਪ੍ਰਕਾਸ਼ ਹੁੰਦਾ।
ਤੁਸੀਂ ਜੀ
ਨਹੀਂ, ਮੇਲੇ ਦੀ ਦੇਖੋ, ਸੁਣੋ, ਅੱਜ ਹੈਗਾ, ਮੇਲੇ ਦੀ ਸ਼ੁਰੂਆਤ ਹੈ, ਪਹਿਲਾ ਦਿਨ ਹੈ।
ਸਹਿਮਤ ਹੋ ਇਹਨਾਂ ਦੇ ਨਾਲ 2:30 ਵਜੇ?
ਜੇ ਪਹਿਲਾ ਪ੍ਰਕਾਸ਼ ਹੋਇਆ ਤੇ ਮੇਲੇ ਦੀ ਸ਼ੁਰੂਆਤ ਕਰਕੇ ਹੋਇਆ।
ਸੰਤ ਤਾਂ 10 ਬੰਦੇ ਸੀਗੇ ਸਾਰੇ ਵੀ, ਹੋਲਾ ਮਹੱਲਾ ਹੈਗਾ ਜੀ। ਔਰ ਸੰਗਤ ਇੰਨਾ ਗਾੜ੍ਹ ਵੀ ਨਹੀਂ ਆ ਵੀ ਤੁਸੀਂ ਕਹੋ ਵੀ ਬਹੁਤ ਗਾੜ੍ਹ ਜੇ, ਇਸ ਕਰਕੇ ਅੱਜ ਦੇ ਦਿਨ ਅੱਜ ਸ਼ੁਰੂਆਤ ਹੈ।
ਲਈ ਟਾਈਮ ਪਰਿਵਰਤਨ ਕਰਨਾ ਕਿੰਨਾ ਆਪਣੇ ਪਰਸਨਲ ਹਿੱਤਾਂ ਲਈ
ਔਰ ਤੁਸੀਂ ਪੂਰੀ ਕੌਮ ਨੂੰ 10 ਵਜੇ ਦਾ ਸਮਾਂ ਦੇਣ ਤੋਂ ਬਾਅਦ ਇੰਨੀ ਜਲਦੀ ਜਾਂ ਤਾਂ ਬਹੁਤ ਗਾੜ੍ਹ ਹੋ ਜਾਵੇ।
10 10:30 ਵਜੇ ਦਾ ਫੇਰ ਜੀ।
ਹਾਂਜੀ।
ਹਾਂ।
ਪੋਸਟਰ ਤੱਕ ਛਪਾਇਆ ਤੁਹਾਡਾ, ਹਾਲੇ ਵੀ ਪੋਸਟਰ ਬਾਹਰ।
ਮੈਂ ਸਤਿਕਾਰਯੋਗ ਪ੍ਰੈਸ ਨੂੰ ਇਹ ਕਹਿਣਾ ਚਾਹੁੰਦਾ, ਪਹਿਲੀ ਵਾਰ ਹੈ ਕਿ ਇਤਿਹਾਸ ਵਿੱਚ ਅੰਗਰੇਜ਼ ਤੋਂ ਬਾਅਦ ਜਦ ਕਿ ਦਿੱਲੀ ਵਾਲੇ ਇਹਦੇ 'ਚ ਦਖਲ ਦੇ ਰਹੇ ਨੇ ਔਰ ਉਹ ਵੱਡੇ ਪੱਧਰ ਤੇ ਖੂਨ ਖਰਾਬਾ ਪੰਜਾਬ ਦੀ ਧਰਤੀ ਤੇ ਕਰਵਾਉਣਾ ਚਾਹੁੰਦੇ ਨੇ। ਅੱਜ ਤੋਂ ਪਹਿਲਾਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੇ ਸਿੰਘ ਸਾਹਿਬਾਨਾਂ ਨੇ ਦਖਲ ਨਹੀਂ ਦਿੱਤਾ, ਨਾ ਸ਼੍ਰੋਮਣੀ ਕਮੇਟੀ ਨੇ ਦਿੱਤਾ। ਅਕਾਲੀ ਦਲ ਹੋਂਦ ਵਿੱਚ ਆਇਆ ਬੜੀਆਂ ਵੱਡੀਆਂ ਲੜਾਈਆਂ ਲੜਨ ਤੋਂ ਬਾਅਦ। ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਚੰਗਿਆਂ ਲੋਕਾਂ ਨੂੰ ਸਮਾਂ ਆਉਣ ਤੇ ਐਕਟ ਦੇ ਮੁਤਾਬਕ ਟਿਕਟਾਂ ਦਿੰਦਾ ਹੈ। ਜਿਹੜੇ ਲੋਕ ਲੋਕਾਂ ਦੀ ਕਚਹਿਰੀ ਵਿੱਚੋਂ ਜਿੱਤ ਕੇ ਆਉਂਦੇ ਨੇ, ਜਿੱਧਰ ਮੈਜੋਰਟੀ ਹੁੰਦੀ ਹੈ ਉਹ ਆਪਣਾ ਪ੍ਰਧਾਨ ਚੁਣਦੇ ਨੇ, ਉਹ ਆਪਣੀ ਐਗਜ਼ੈਕਟਿਵ ਚੁਣਦੇ ਨੇ। ਤੇ ਜਿਹੜਾ ਐਕਟ ਬਣਿਆ ਵਾ, ਸਰਕਾਰ ਨੇ ਬਣਾਇਆ, ਉਸ ਐਕਟ ਦੇ ਮੁਤਾਬਕ ਜੋ ਪਾਵਰਾਂ ਐਗਜ਼ੈਕਟਿਵ ਨੂੰ ਨੇ, ਉਹ ਫੈਸਲੇ ਲੈਂਦੀਆਂ ਨੇ। ਅੱਜ ਮੈਂ ਸਮਝਦਾ ਵਾਂ ਸੈਂਟਰ ਦੀਆਂ ਏਜੰਸੀਆਂ ਘੁਮਾ ਗਈਆਂ ਪੰਜਾਬ ਦੀ ਧਰਤੀ ਤੇ ਸਾਨੂੰ ਲੋਕਾਂ ਨੂੰ। ਅਗਰ ਜੇ ਇਹਨਾਂ ਦੀ ਚਾਲ ਨੂੰ ਨਾ ਸਮਝੇ ਇਹ ਵੱਡਾ ਖੂਨ ਖਰਾਬਾ ਵੀ ਹੋ ਸਕਦਾ ਹੈ ਔਰ ਉਸ ਵੱਡੇ ਖੂਨ ਖਰਾਬੇ ਤੋਂ ਬਚਾਉਣ ਲਈ, ਪੰਜਾਬ ਦੀ ਧਰਤੀ ਤੇ ਫੇਰ ਖੂਨ ਡੁੱਲਣ ਤੋਂ ਬਚਾਉਣ ਲਈ ਸ਼੍ਰੋਮਣੀ ਕਮੇਟੀ ਦੇ ਵੱਡੇ ਅਧਿਕਾਰੀਆਂ ਨੇ ਜੋ ਫੈਸਲਾ ਲਿਆ ਵਾ, ਅਸੀਂ ਉਹਨੂੰ ਸਿਰ ਝੁਕਾਉਂਦੇ ਆ। ਸਮੇਂ-ਸਮੇਂ ਦੇ ਨਾਲ ਜਿਹੜੇ ਕਹਿੰਦੇ ਨੇ ਸਿੱਖਾਂ ਦੇ 12 ਵੱਜ ਗਏ, ਜਦੋਂ ਬੜੇ ਦਿਨ ਮਾੜੇ ਸੀਗੇ ਕੌਮ ਤੇ, ਕਾਨੋਮਾਨ ਵਰਗਿਆਂ ਛੰਭਾਂ ਵਿੱਚ ਰਹਿੰਦੇ ਸੀ ਸਿੰਘ ਤੇ ਸਾਲਾਂ ਬੱਧੀ ਰਹੇ, ਖਾਣ ਪੀਣ ਨੂੰ ਕੁਝ ਨਹੀਂ ਸੀ ਹੁੰਦਾ, ਚਾਰ ਚੁਫੇਰਿਓਂ ਮੁਗਲਾਂ ਨੇ ਘੇਰੇ ਪਾਏ ਹੋਏ ਸੀ ਤੇ 12 ਵਜੇ ਉਹ ਨਿਕਲਦੇ ਹੁੰਦੇ ਸੀ, ਫਿਰ ਹੱਲਾ ਬੋਲਣਾ ਤੇ ਬਾਹਰ ਜਾਣਾ। ਮੈਂ ਸਮਝਦਾ ਵਾਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰਅੰਦੇਸ਼ੀ ਦੇ ਨਾਲ ਪੰਜਾਬ ਦੀ ਧਰਤੀ ਨੂੰ ਲਾਲ ਹੋਣ ਤੋਂ ਬਚਾ ਲਿਆ ਵਾ। ਇਸ ਕਰਕੇ ਇਹਨਾਂ ਹਾਲਾਤਾਂ ਵਿੱਚ ਸਾਡੇ ਨਿਰੇ ਆਹ ਲੋਕ ਜਿਹੜੇ ਨੇ, ਇਹੋ ਹੀ ਵਿਰੋਧੀ ਨਹੀਂਗੇ, ਸੈਂਟਰ ਤੋਂ ਤਾਰ ਹਿਲਦੀ ਏ, ਜਿਸ ਸੈਂਟਰ ਵਾਸਤੇ ਅਸੀਂ ਕੱਲੀ ਸ਼੍ਰੋਮਣੀ ਅਕਾਲੀ ਦਲ ਨੇ ਐਮਰਜੈਂਸੀ ਵਿੱਚ ਮੋਰਚਾ ਲਾ ਕੇ 19 ਮਹੀਨੇ ਗ੍ਰਿਫਤਾਰੀਆਂ ਦਿੱਤੀਆਂ। ਸਿਰਫ ਹਿੰਦੁਸਤਾਨ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ 19 ਮਹੀਨੇ ਸਾਡੇ ਵੱਡੇ ਲੀਡਰ ਸਾਰੇ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੰਦ ਰਹੇ ਤੇ ਅਸੀਂ ਇਸ ਭਾਰਤੀ ਜਨਤਾ ਪਾਰਟੀ ਨੂੰ ਛਡਾਇਆ ਤੇ ਹੋਰਨਾਂ ਪਾਰਟੀਆਂ ਦੇ ਲੀਡਰਾਂ ਨੂੰ ਵੀ ਛਡਾਇਆ। ਸਾਡੀ ਲੁਧਿਆਣੇ ਦੇ ਵਿੱਚ ਜੈ ਪ੍ਰਕਾਸ਼ ਨਾਰਾਇਣ ਨੇ ਐਡੀ ਵੱਡੀ ਸ਼ਲਾਘਾ ਕੀਤੀ ਵੀ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਮੈਂ ਉਸ ਪਾਰਟੀ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀ ਸਰਕਾਰ ਨਹੀਂ ਸੀ ਬਣਦੀ, ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਰਲ ਕੇ ਪੰਜਾਬ ਦੀ ਧਰਤੀ ਤੇ ਇਲੈਕਸ਼ਨ ਲੜੀ, ਉਹ ਕਾਂਗਰਸ ਨਾਲ ਰਲ ਗਏ ਸੈਂਟਰ ਵਿੱਚ ਜਾ ਕੇ ਸਰਕਾਰ ਬਣਾਉਣ ਵੇਲੇ ਤੇ ਭਾਰਤੀ ਜਨਤਾ ਪਾਰਟੀ ਦੀਆਂ ਸੀਟਾਂ ਘਟ ਗਈਆਂ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫਰੂਕ ਅਬਦੁੱਲਾ ਜੀ ਦੀਆਂ ਵੋਟਾਂ ਲਈਆਂ ਜਿਹੜੀਆਂ ਕਿ ਇਹਨਾਂ ਦੇ ਨਾਲ ਨਹੀਂ ਸੀ, ਚੌਟਾਲਾ ਸਾਹਿਬ ਦੀਆਂ ਵੋਟਾਂ ਇਕੱਠੀਆਂ ਕੀਤੀਆਂ ਤੇ ਸੈਂਟਰ ਦੀ ਸਰਕਾਰ ਵੀ ਬਣਾਈ। ਅਸੀਂ ਉਹਨਾਂ ਨੂੰ ਵੀ ਉਲਾਮਾ ਦਿੰਦੇ ਆ ਵੀ ਅੱਜ ਅਸੀਂ ਤੁਹਾਡੇ ਨਾਲ ਨੇਕੀ ਕੀਤੀ, ਅੱਜ ਸਾਡਾ ਖੂਨ ਡੁੱਲਦਾ ਔਰ ਤੁਸੀਂ ਚੁੱਪ ਕਰਕੇ ਬੈਠੇ ਹੋਏ ਹੋ। ਔਰ ਮੈਂ ਇਹ ਸਮਝਦਾ ਵਾਂ ਕਿ ਜੇ ਨੇਕੀ ਕਰੇ ਤਾਂ ਲੋਕੀ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਦੱਸ ਜਾਂਦੇ ਨੇ, ਪਰ ਸਾਡੀ ਬਾਂਹ ਕਿਸੇ ਨੇ ਨਹੀਂ ਫੜੀ। 5-5 ਮਿੰਟ ਬਾਅਦ ਜ਼ਿੰਮੇਵਾਰ ਲੋਕ ਆਪਣੇ ਬਿਆਨ ਨੂੰ ਬਦਲ ਜਾਂਦੇ ਨੇ। ਕਿਉਂ ਬਦਲਦੇ ਨੇ? ਜੋ ਸੈਂਟਰ ਤੋਂ ਹਿੱਲਦਾ ਉਹੀ ਕਰਦੇ। ਅੱਜ ਆਪਣੀ ਜ਼ਬਾਨ ਨੂੰ ਤਾਲੇ ਲਾਏ ਹੋਏ ਨੇ, ਜਿਹੜਾ ਤਾਲਾ ਖੋਲੇਗਾ ਪਤਾ ਨਹੀਂ ਕਿਹੜੀ ਏਜੰਸੀ ਨੇ ਮਰਵਾ ਦੇਣਾ। ਪਰ ਮੈਂ ਸਮਝਣਾ ਜ਼ਿੰਦਗੀ ਵਿੱਚ ਮੈਂ ਬਹੁਤ ਕੁਝ ਵੱਡੇ ਅਹੁਦੇ ਹੰਢਾਏ ਨੇ, ਮੈਨੂੰ ਕੋਈ ਲਾਲਸਾ ਨਹੀਂ। ਮੈਂ ਅਕਾਲੀ ਦਲ ਨੂੰ ਬਚਾਉਣ ਲਈ ਮੈਂ ਕੱਲ ਦਾ ਬੋਲਿਆ ਨਾ, ਪਰ ਜੇ ਮਰ ਵੀ ਜਾਵਾਂਗੇ ਆਪਣੀ ਮਾਂ ਪਾਰਟੀ ਨੂੰ ਬਚਾਉਣ ਲਈ ਮਰਾਂਗੇ। ਅੱਜ ਲੋਕ ਮਾਰਨਾ ਚਾਹੁੰਦੇ ਨੇ ਕਿ ਕਿਸੇ ਕੀਮਤ ਤੇ ਵੀ ਅਕਾਲੀ ਦਲ ਪੰਜਾਬ ਦਾ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਨਹੀਂ ਰਹਿਣ ਦੇਣਾ। ਭਰਾਓ, ਅੱਜ ਸਾਡੇ ਕੋਲ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੇ ਆਪਣੀ ਪਾਵਰ ਨਾਲ ਖੋਲੀ, ਹਜ਼ੂਰ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ, ਪਟਨਾ ਸਾਹਿਬ ਦੀ ਕਮੇਟੀ ਸਾਡੇ ਕੋਲ ਖੋਲੀ, ਸਾਡੇ ਕੋਲੋਂ ਆਪਣੇ ਹਰਿਆਣਾ ਕਮੇਟੀ ਖੋਲੀ। ਔਰ ਜਿਹੜੇ ਲੋਕ ਇਹਨਾਂ ਨੇ ਅੱਗੇ ਲਾਏ, ਅੱਜ ਉਹ ਬੀਜੇਪੀ ਦੇ ਵੱਡੇ ਅਹੁਦੇਦਾਰ ਬਣੇ ਹੋਏ ਨੇ। ਮੇਰਾ ਗਿਲਵਾ ਤੇ ਸ਼ਿਕਵਾ ਆਪਣੇ ਜਿਸ ਪਰਿਵਾਰ ਲਈ ਅਸੀਂ ਕੰਮ ਕੀਤਾ ਉਹਨਾਂ ਨਾਲ ਹੈ ਕਿ ਅੱਜ ਸਾਨੂੰ ਤੁਹਾਨੂੰ ਪੀੜ ਹੋਣੀ ਚਾਹੀਦੀ ਏ, ਜਿਹਨੇ ਤੁਹਾਡੀ ਪੱਗ ਸਿਰ ਤੇ ਰੱਖੀ ਔਰ 14-15 ਵੋਟਾਂ ਦੇ ਕੇ ਵਾਜਪਾਈ ਨੂੰ ਪ੍ਰਧਾਨ ਮੰਤਰੀ ਬਣਾਇਆ। ਅੱਜ ਸਾਡੇ ਅੰਦਰ ਹਮਦਰਦੀ ਸੀ, ਅਸੀਂ ਆਪ ਲੱਖਾਂ ਦੀ ਤਾਦਾਦ ਵਿੱਚ ਜੇਲਾਂ ਭਰੀਆਂ, ਤੁਹਾਨੂੰ 19 ਮਹੀਨਿਆਂ ਬਾਅਦ ਛਡਾਇਆ। ਤੁਹਾਨੂੰ ਕਦੇ ਪੀੜ ਨਹੀਂ ਹੋਈ ਕਿ ਪੰਜਾਬ ਦੀ ਧਰਤੀ ਤੇ ਸਿੱਖਾਂ ਦਾ ਖੂਨ ਡੁੱਲ ਰਿਹਾ ਜਾਂ ਡੁੱਲਣ ਤੋਂ ਕਿਵੇਂ ਬਚਾਉਣਾ ਮੈਂ? ਸੁਖਬੀਰ ਦਾ ਕੀ ਦੋਸ਼ ਸੀਗਾ? ਜੋ ਗੁਰੂ ਦੇ ਤਖਤ ਤੋਂ ਹੁਕਮ ਹੋਇਆ, ਦੋਵੇਂ ਹੱਥ ਜੋੜ ਕੇ ਪ੍ਰਵਾਨ ਕੀਤਾ। ਕਿਤੇ ਚੌੜੇ ਨੇ ਗੋਲੀ ਮਾਰੀ ਹੈ, ਫਿਰ ਉਹਦਾ ਕੀ ਕੀ ਰਿਜ਼ਲਟ ਕੱਢਿਆ? ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਗੋਡੀ ਹੱਥ ਲਾਏ, ਉਹਦੇ ਮਰਨ ਤੇ ਆਏ, ਦੇਸ਼ ਦਾ ਹੋਮ ਮਿਨਿਸਟਰ ਉਹਦੇ ਭੋਗ ਤੇ ਆਵੇ, ਸਾਰੇ ਹਿੰਦੁਸਤਾਨ ਦੇ ਸਾਬਕਾ ਮੁੱਖ ਮੰਤਰੀ ਆਉਣ, ਮੌਜੂਦਾ ਮੁੱਖ ਮੰਤਰੀ ਆਉਣ, ਤੇ ਕਿੱਡੀ ਵੱਡੀ ਘਟਨਾ ਵਾਪਰ ਗਈ। ਉਹ ਪੰਜਾਬੀਓ, ਸਾਡੇ ਲਈ ਕਿਸੇ ਤੇ ਹਾਅ ਦਾ ਨਾਰਾ ਨਹੀਂ ਮਾਰਿਆ। ਤੁਸੀਂ ਪ੍ਰੈਸ ਵਾਲੇ ਸਾਡੇ ਹੀ ਪੁੱਤ ਭਤੀਜੇ ਭਰਾ ਹੋ, ਤੁਹਾਂ ਪੰਜਾਬ ਨੂੰ ਬਚਾਉਣਾ, ਤੁਹਾਡੀ ਕਲਮ ਨੇ ਬਚਾਉਣਾ। ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ, ਸਾਡੀ ਕੋਈ ਬਾਂਹ ਨਹੀਂ ਫੜਦਾ, ਕੇਵਲ ਤੇ ਕੇਵਲ ਹਰਗੋਬਿੰਦ ਪਾਤਸ਼ਾਹ ਤੇ ਸਾਡੀ ਟੇਕ ਹੈ। ਹਰਗੋਬਿੰਦ ਪਾਤਸ਼ਾਹ ਨੇ ਸੁਖਬੀਰ ਨੂੰ ਬਚਾਇਆ ਵਾ, ਕੋਈ ਦੁਨੀਆ ਦੀ ਤਾਕਤ ਹੋਰ ਨਹੀਂ ਸੀ ਬਚਾ ਸਕਦੀ। ਅਸੀਂ ਹਰਗੋਬਿੰਦ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨੇ ਆ, ਇਸ ਸੰਕਟ ਵਿੱਚੋਂ ਵੀ ਕੱਢੋ।
ਔਰ ਮੈਂ ਸਿਆਣਪ ਨਾਲ ਕਹਿਣਾ ਵਾਂ, ਸਿਆਣਪ ਦੇ ਨਾਲ ਖੂਨ ਖਰਾਬੇ ਤੋਂ ਬਚਾ ਲਿਆ ਵਾ। ਇਹ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ ਵਾ। ਅਸੀਂ ਉਹਦੇ ਆਸਰੇ ਨਾਲ ਚੱਲਾਂਗੇ, ਭਾਵੇਂ ਅਸੀਂ ਘੱਟ ਰਹਿ ਜਾਈਏ, ਸਰਕਾਰਾਂ ਬਣਨ ਚਾਹੇ ਨਾ ਬਣਨ, ਜਿਹੜਾ ਸਾਡੇ ਪਿਓ ਦਾਦੇ ਨੇ ਅਕਾਲੀ ਦਲ ਬਣਾਇਆ, ਅਸੀਂ ਉਹਦੀ ਰਾਖੀ ਕਰਾਂਗੇ। ਆਪਣੀ ਜਾਨ ਦਾ, ਖੂਨ ਦਾ ਇੱਕ ਇੱਕ ਤੁਪਕਾ ਆਖਰੀ ਸਮੇਂ ਤੱਕ ਉਹਦੇ ਤੋਂ ਵਹਾ ਦਿਆਂਗੇ।